ਜੇ ਚੰਦ ਲੀਡਰ ਬਾਹਰ ਚਲੇ ਜਾਣਗੇ, ਆਹ ਤਾਂ ਨਹੀਂ ਵੀ ਅਕਾਲੀ ਦਲ ਖਤਮ ਹੋ ਜਾਊਗਾ। ਇੰਦਰਾ ਗਾਂਧੀ ਦੇ ਵੇਲੇ ਤੋਂ ਲੈ ਲਓ, ਜਿਹੜੀ ਕਾਂਗਰਸ ਸਰਕਾਰਾਂ ਸੀ, ਉਹਨਾਂ ਨੇ ਹਮੇਸ਼ਾ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ।
ਦਲ ਦੇ ਲੀਡਰ ਇੰਨੀ ਛੋਟੀ ਸੋਚ ਦੇ ਜਾਂ ਸਮਝਦੇ ਹੈ ਨਹੀਂ ਕਿ ਕਿਸੇ ਪਾਰਟੀ ਦੇ, ਕਿਉਂਕਿ ਵੱਡੇ ਲੀਡਰ ਨੇ ਤੁਹਾਡੇ।
ਜਿਹੜੇ ਮੈਂ ਮੈਂ ਤੁਹਾਨੂੰ ਇੱਕ ਗੱਲ ਮੈਂ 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 ਇੱਕ ਗੱਲ ਦੱਸ ਦਿੰਦਾ, ਜਿਹੜੇ ਵੀ ਇਨਸਾਨ, ਮੈਂ ਲੀਡਰ ਨਹੀਂ ਕਹੂੰਗਾ, ਜਿਹਨੂੰ ਸੱਤਾ ਦਾ ਲਾਲਚ ਪੈ ਜੇ ਨਾ, ਉਹ ਹਰ ਹੱਥ ਕੰਡੇ ਹੀ ਵਰਤਣ ਲੱਗ ਪੈਂਦਾ। ਉਹਨੂੰ ਐ ਹੁੰਦਾ ਵੀ ਮੈਨੂੰ ਕਿਵੇਂ ਨਾ ਕਿਵੇਂ ਮੈਂ ਐਮਪੀ ਬਣ ਜਾ, ਕਿਵੇਂ ਨਾ ਕਿਵੇਂ ਮੈਂ ਐਮਐਲਏ ਬਣ ਜਾ, ਚਾਹੇ ਪਾਰਟੀ ਢੱਠੇ ਖੂਹ 'ਚ ਜਾਵੇ। ਲੀਡਰ ਛੱਡ ਕੇ ਵੀ ਜਾਂਦੇ ਰਹੇ ਆ, ਲੀਡਰ ਵਿਕਾਊ ਵੀ ਹੁੰਦੇ ਰਹੇ ਆ, ਪਰ ਕਦੀ ਅਕਾਲੀ ਦਲ ਖਤਮ ਨਹੀਂ ਹੋਇਆ। ਅਕਾਲੀ ਦਲ ਅੱਜ ਵੀ ਤਕੜਾ, ਅਕਾਲੀ ਦਲ ਕੱਲ੍ਹ ਵੀ ਤਕੜਾ ਤੇ ਅਕਾਲੀ ਦਲ ਹਮੇਸ਼ਾ ਤਕੜਾ ਰਹੂਗਾ।
ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋਈ ਜਿਸ ਦੇ ਵਿੱਚ ਜ਼ਿਲ੍ਹਾ ਇੰਚਾਰਜ ਬੁਲਾਏ ਗਏ, ਬਲਾਕ ਪ੍ਰਧਾਨ ਬੁਲਾਏ ਗਏ। ਬੇਸਿਕਲੀ ਗੱਲ ਇਹ ਸੀ ਕਿ ਧਰਾਤਲ ਤੇ ਚੱਲ ਕੀ ਰਿਹਾ, ਸ਼੍ਰੋਮਣੀ ਅਕਾਲੀ ਦਲ ਨੂੰ ਇੱਦਾਂ ਵੱਡਾ ਲਾਸ ਕਿਉਂ ਹੋਇਆ। ਮੇਰੇ ਨਾਲ ਰੋਜ਼ੀ ਬਰਕੰਦੀ ਸਾਹਿਬ ਨੇ। ਬਰਕੰਦੀ ਸਾਹਿਬ, ਕੀ ਕੀ ਚਰਚਾ ਹੋਈ ਅੰਦਰ ਖਾਸ ਤੌਰ ਤੇ?
ਦੇਖੋ, ਅੱਜ ਤਾਂ ਜੋ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਸੀ, ਉਸ ਤੋਂ ਬਾਅਦ ਹਲਕਾ ਇੰਚਾਰਜ ਸਾਹਿਬਾਨਾਂ ਦੀ ਮੀਟਿੰਗ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਰਹਿਨਮਾਈ ਹੇਠਾਂ ਹੋਈ ਆ। ਤੇ ਕਿਉਂਕਿ ਹੁਣ ਮੈਂ ਤਾਂ ਗੱਲ ਕਹੂੰਗਾ ਪ੍ਰੈਸ ਵੱਲੋਂ ਹੀ ਚਰਚਾ ਚਲਾ ਦਿੰਦੀਆਂ ਦਿੱਤੀਆਂ ਜਾਂਦੀਆਂ, ਤਾਂ ਉਹਦੇ ਵਿੱਚ ਸਾਰੇ ਹੀ ਤਕਰੀਬਨ ਦੋ ਤਿੰਨ ਜ਼ਿਲ੍ਹਾ ਪ੍ਰਧਾਨਾਂ ਤੋਂ ਬਿਨਾਂ ਤੇ ਪੰਜ ਸੱਤ ਹਲਕਾ ਇੰਚਾਰਜਾਂ ਤੋਂ ਬਿਨਾਂ ਤਕਰੀਬਨ ਸਾਰੇ ਹਾਜ਼ਰ ਸੀਗੇ। ਤਾਂ ਉਹਦੇ 'ਚ ਸਾਰਿਆਂ ਨੇ ਹੀ ਇੱਕੋ ਫੈਸਲਾ ਕੀਤਾ ਵੀ ਪਾਰਟੀ ਨੂੰ ਕਿਵੇਂ ਤਗੜਾ ਕਰੀ ਜਾਈ ਕੀਤਾ ਜਾਵੇ, ਕੀ ਕੰਮ ਕੀਤੇ ਜਾਣ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਪਾਰਟੀ ਦੇ ਪ੍ਰਧਾਨ ਸੀ ਤੇ ਉਹ ਹੀ ਹਮੇਸ਼ਾ ਪਾਰਟੀ ਦੇ ਪ੍ਰਧਾਨ।
ਕੋਈ ਇਤਰਾਜ਼ ਉੱਠਿਆ ਅੰਦਰ ਅੰਦਰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼?
ਕੋਈ ਇਤਰਾਜ਼ ਨਹੀਂ ਉੱਠਿਆ ਜੀ। ਸੌ ਤੇ ਸੌ ਪਰਸੈਂਟ ਜਿਹੜੇ ਵੀ ਜ਼ਿਲ੍ਹਾ ਪ੍ਰਧਾਨ ਸੀ ਜਾਂ ਹਲਕਾ ਇੰਚਾਰਜ ਸੀਗੇ ਜਾਂ ਸੀਨੀਅਰ ਲੀਡਰਸ਼ਿਪ ਸੀ, ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨਮਾਈ ਹੇਠਾਂ ਹੀ ਵਿਸ਼ਵਾਸ ਪ੍ਰਗਟਾਇਆ ਵੀ ਉਹੀ ਬਾਦਲ ਸਾਹਿਬ ਹੀ ਪਾਰਟੀ ਚਲਾ ਸਕਦੇ। ਦੂਸਰੀ ਜਿਹੜੀ ਸਾਰੀ ਟੀਮ ਆ, ਉਹ ਹਮੇਸ਼ਾ ਕੀ ਹੁੰਦਾ, ਚਾਹੇ ਉਹ ਇੰਦਰਾ ਗਾਂਧੀ ਦੇ ਵੇਲੇ ਤੋਂ ਲੈ ਲਓ, ਜਿਹੜੀ ਕਾਂਗਰਸ ਸਰਕਾਰਾਂ ਸੀ, ਉਹਨਾਂ ਨੇ ਹਮੇਸ਼ਾ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ। ਤੇ ਅੱਜ ਵੀ ਬੀਜੇਪੀ ਸਪਾਂਸਰਡ ਪ੍ਰੋਗਰਾਮ ਆ ਜੋ ਉਹ ਪਾਰਟੀ ਸਾਰੀ ਚਲਾ ਰਹੀ ਆ। ਉਹ ਜਿਹੜੇ ਉਹ ਸਾਰੇ ਇਨਸਾਨ ਬੀਜੇਪੀ ਵੱਲੋਂ ਹੀ
ਸਾਰੇ ਪਰ ਅਕਾਲੀ ਦਲ ਦੇ ਲੀਡਰ ਇੰਨੀ ਛੋਟੀ ਸੋਚ ਦੇ ਜਾਂ ਸਮਝਦੇ ਹੈ ਨਹੀਂ ਕਿ ਕਿਸੇ ਪਾਰਟੀ ਦੇ, ਕਿਉਂਕਿ ਵੱਡੇ ਲੀਡਰ ਨੇ ਤੁਹਾਡੇ।
ਜਿਹੜੇ ਮੈਂ ਮੈਂ ਤੁਹਾਨੂੰ ਇੱਕ ਗੱਲ ਮੈਂ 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 ਇੱਕ ਗੱਲ ਦੱਸ ਦਿੰਦਾ, ਜਿਹੜੇ ਲੀਡਰ, ਜਿਹੜੇ ਵੀ ਇਨਸਾਨ, ਮੈਂ ਲੀਡਰ ਨਹੀਂ ਕਹੂੰਗਾ, ਜਿਹਨੂੰ ਸੱਤਾ ਦਾ ਲਾਲਚ ਪੈ ਜੇ ਨਾ, ਉਹ ਹਰ ਹੱਥ ਕੰਡੇ ਹੀ ਵਰਤਣ ਲੱਗ ਪੈਂਦਾ। ਉਹਨੂੰ ਐ ਹੁੰਦਾ ਵੀ ਮੈਨੂੰ ਕਿਵੇਂ ਨਾ ਕਿਵੇਂ ਮੈਂ ਐਮਪੀ ਬਣ ਜਾ, ਕਿਵੇਂ ਨਾ ਕਿਵੇਂ ਮੈਂ ਐਮਐਲਏ ਬਣ ਜਾ, ਚਾਹੇ ਪਾਰਟੀ ਢੱਠੇ ਖੂਹ 'ਚ ਜਾਵੇ। ਪਰ ਪਾਰਟੀ ਤੋਂ ਬਿਨਾਂ, ਪਾਰਟੀ ਤੋਂ ਇਨਸਾਨ ਵੱਡਾ ਨਹੀਂ ਹੁੰਦਾ।
ਪਰ ਚੰਦੂ ਮਾਜਰਾ ਸਾਹਿਬ ਨੂੰ ਤਾਂ ਟਿਕਟ ਤੱਕ ਦਿੱਤੀ ਗਈ।
ਸ਼ਰੋ ਮੈਂ ਇੱਕ ਮਿੰਟ ਯਾਰ, ਇੱਕ ਮਿੰਟ, ਮੈਂ ਉਹੀ ਗੱਲ ਕਹਿਣਾ ਵੀ ਪਾਰਟੀ ਸੁਪਰੀਮ ਆ, ਨਾ ਕੋਈ ਬੰਦਾ ਸੁਪਰੀਮ ਹੁੰਦਾ। ਜੇ ਪਾਰਟੀ ਨੇ ਜੇ ਚੰਦ ਲੀਡਰ ਬਾਹਰ ਚਲੇ ਜਾਣਗੇ, ਆਹ ਤਾਂ ਨਹੀਂ ਵੀ ਅਕਾਲੀ ਦਲ ਖਤਮ ਹੋ ਜਾਊਗਾ। ਅਕਾਲੀ ਦਲ ਤੇ ਅੱਜ ਕੋਈ ਨਵੀਂ ਭੀੜ ਨਹੀਂ ਪਈ। ਅਕਾਲੀ ਦਲ ਦੇ ਸਮੇਂ-ਸਮੇਂ ਅਨੁਸਾਰ ਭੀੜਾਂ ਪੈਂਦੀਆਂ ਰਹੀਆਂ, ਲੀਡਰ ਛੱਡ ਕੇ ਵੀ ਜਾਂਦੇ ਰਹੇ ਆ, ਲੀਡਰ ਵਿਕਾਊ ਵੀ ਹੁੰਦੇ ਰਹੇ ਆ, ਪਰ ਕਦੀ ਅਕਾਲੀ ਦਲ ਖਤਮ ਨਹੀਂ ਹੋਇਆ। ਅਕਾਲੀ ਦਲ ਅੱਜ ਵੀ ਤਕੜਾ, ਅਕਾਲੀ ਦਲ ਕੱਲ੍ਹ ਵੀ ਤਕੜਾ ਤੇ ਅਕਾਲੀ ਦਲ ਹਮੇਸ਼ਾ ਤਕੜਾ ਰਹੂਗਾ।
ਚਰਨਜੀਤ ਸਿੰਘ ਬਰਾੜ ਹੋਰਾਂ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਜਿਹੜੇ ਬਹੁਤ ਬਹੁਤ ਸਾਰੇ ਬਹੁਤ ਸਾਰੇ ਸ਼ਬਦ।
ਤੇ ਉਹਨਾਂ ਉਹਨਾਂ ਬਾਰੇ ਉਹਨਾਂ ਬਾਰੇ ਅਸੀਂ ਕੋਈ ਗੱਲ ਨਹੀਂ ਕਰਨੀ ਚਾਹੁੰਦੇ।
ਠੀਕ ਹੈ, ਤਾਂ ਸਿੱਧੇ ਤੌਰ ਤੇ ਰੋਜ਼ੀ ਬਰਕੰਦੀ ਮੰਨਦੇ ਆ ਕਿ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਕੁਝ ਲੀਡਰ ਜਿਹੜੇ ਇਸ ਵੇਲੇ ਜਲੰਧਰ ਦੇ ਵਿੱਚ ਵੀ ਮੀਟਿੰਗ ਕਰ ਰਹੇ ਆ, ਤਾਂ ਉਹ ਕਹਿ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਜਿਹੜੇ ਪਾਰਟੀ ਤੋਂ ਵੱਖ ਹੁੰਦੇ ਆ ਤਾਂ ਉਹ ਦੂਜੀ